ਹੇ ਸੱਚੇ ਪਾਤਸ਼ਾਹ, ਹੇ ਭਗਵਾਨ, ਤੂੰ ਬੜਾ ਬੇਅੰਤ ਹੈ। ਲੈ ਵੀ ਤੈਨੂੰ ਲਾ ਦੇ। ਆਓ ਸਭ ਸੰਗਤ ਜੀ, ਸਾਰੇ ਹੀ ਪ੍ਰੇਮੀ ਆਪਣੇ ਮੁਖ ਤੋਂ ਗੁਰੂ ਬਾਬਾ ਜੀ ਦੀ ਫਤਿਹ ਬੁਲਾਈ ਹੋਈ ਹੈ ਨਾ, ਉਹ ਬੋਲਣੀ ਹੈ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵੀ ਵਾਹਿਗੁਰੂ ਦਾ ਔਰ ਫਤਿਹ ਵੀ ਵਾਹਿਗੁਰੂ ਦੀ ਹੈ। ਤੇ ਨਾਲ ਹੁਣ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਜਪ ਮਨ ਸਦਾ ਸਤਨਾਮ ਸਤਨਾਮ। ਇੱਕ ਧਾਰਨਾ ਪੜ੍ਹਨੀ ਹੈ ਗੁਰੂ ਮਹਾਰਾਜ ਆਪਣੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਵਾਸਤੇ। ਦੂਜੀ ਆਪਣੇ ਗੁਰੂ ਮਹਾਰਾਜ ਜੀ ਦੀ, ਗੁਰੂ ਮਹਾਰਾਜ ਸਤਿਗੁਰੂ ਮਹਾਰਾਜ ਜੀ ਦੇ ਵਰਸਾਏ ਹੋਏ ਆਪਣੇ ਗੁਰੂ ਮਹਾਰਾਜ ਜੀ ਧੰਨ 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 ਸੰਤ ਸਵਾਮੀ ਸੰਤ ਨਾਰਾਇਣ ਸਿੰਘ ਜੀ ਮੋਨੀ, ਉਹਨਾਂ ਦੀ ਧਾਰਨਾ। ਬਾਕੀ ਦੋ ਹੋਰ ਧਾਰਨਾ ਨੇ, ਚਾਰ ਨੇ ਬਸ, ਚਾਰ ਧਾਰਨਾ ਦੇਖ ਲਓ ਵੀ 10 ਮਿੰਟ ਵਿੱਚ ਹੋ ਜਾਣਗੀਆਂ। ਇਹ ਧਾਰਨਾ ਸੰਗਤੇ ਉਹ ਨੇ ਜਿਹੜੀਆਂ ਆਪਣੇ ਗੁਰੂ ਮਹਾਰਾਜ ਜੀ ਨੇ, ਸੰਤਾਂ ਨੇ, ਸਵਾਮੀ ਜੀ ਨੇ ਆਪਣੇ ਮੁਖਾਰਬਿੰਦ ਤੋਂ ਬੋਲੀਆਂ ਹੋਈਆਂ ਨੇ, ਤਾਂ ਆਗਿਆ ਲੈ ਕੇ ਹਰ ਇੱਕ ਕੰਮ ਜੋ ਕਰਦੇ ਸੀ ਸੰਤ ਸਵਾਮੀ ਨਾਰਾਇਣ ਸਿੰਘ ਜੀ ਮੋਨੀ, ਧੰਨ ਧੰਨ ਸੰਤ ਸਵਾਮੀ ਨਮੋਨਾਥ ਜੀ ਮਹਾਰਾਜ, ਉਹਨਾਂ ਤੋਂ ਬਚਨ ਲੈ ਕੇ, ਹੁਕਮ ਲੈ ਕੇ ਫੇਰ ਕਰਦੇ ਹੁੰਦੇ ਤੇ ਆਗਿਆ ਲੈ ਕੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਆਗਿਆ ਸਮ ਨਹੀਂ ਸਾਹਿਬ ਸੇਵਾ। ਜਿਹੜਾ ਧੀ ਪੁੱਤ ਆਪਣੇ ਮਾਤਾ ਪਿਤਾ ਦੀ, ਜਿਹੜਾ ਸੇਵਕ ਆਪਣੇ ਗੁਰੂ ਜੀ ਦੀ ਆਗਿਆ ਦੇ ਵਿੱਚ ਰਹਿੰਦਾ ਹੈ, ਐਦੋਂ ਵੱਡੀ ਕੋਈ ਸੇਵਾ ਹੈ ਹੀ ਨਹੀਂ। ਇਸ ਕਰਕੇ ਆਓ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਮਾਈ ਭਾਈ ਆਪੋ ਆਪਣੀਆਂ ਰਸਨਾ ਦੇ ਨਾਲ ਗੁਰ ਸ਼ਬਦ ਵਿੱਚ ਬੋਲ ਕੇ ਹਾਜ਼ਰੀਆਂ ਲਵਾਉਣੀਆਂ ਨੇ। ਸਭ ਨੇ ਬੋਲਣਾ, ਤਿੰਨ ਹਿੱਸਿਆਂ ਦੇ ਵਿੱਚ ਕੀਰਤਨ ਕਰਕੇ, ਤਿੰਨ ਹਿੱਸਿਆਂ ਦੇ ਵਿੱਚ ਕੀਰਤਨ ਕਰਨਾ ਆਪਣੇ ਵੱਡਿਆਂ ਨੇ ਆਪਾਂ ਨੂੰ ਸਿਖਾਇਆ ਹੈ ਵੀ ਕੋਈ ਰਸਨਾ ਵਾਂਝੀ ਨਾ ਰਹੇ। ਆਹ ਸਪੀਕਰ ਵੀ ਤਾਂ ਹੀ ਲਾਇਆ ਜਾਂਦਾ ਹੈ ਕਿ ਜਿੱਥੇ ਆਵਾਜ਼ ਜਾਵੇ ਗੁਰੂ ਬਾਬਾ ਜੀ ਦੇ ਜਿਹੜੇ ਵਚਨ ਨੇ ਸੱਚੇ ਸੁੱਚੇ, ਉਹਦਾ ਉੱਥੇ ਹੀ ਕਲਿਆਣ ਹੋਵੇ। ਤਾਂ ਕਰਕੇ ਪਹਿਲੇ ਦਾਸ ਬੋਲੇਗਾ, ਦੂਸਰੇ ਹਿੱਸੇ ਵਿੱਚ ਸਾਰੇ ਭਾਈ, ਤੀਸਰਾ ਹਿੱਸਾ ਬੀਬੀਆਂ ਨੂੰ ਦਿੱਤਾ ਜਾਂਦਾ ਹੈ। ਸਭ ਨੇ ਆਪੋ ਆਪਣੀ ਬਾਰੀ ਦੇ ਵਿੱਚ ਬੋਲ ਕੇ ਆਪੋ ਆਪਣੇ ਸਵਾਸਾਂ ਨੂੰ, ਆਪਣੇ ਸਮੇਂ ਨੂੰ ਔਰ ਆਪਣੇ ਜੀਵਨ ਨੂੰ ਸਫਲਾ ਬਣਾ ਲੈਣਾ ਭਾਈ। ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ। ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ। ਹਾਂਜੀ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ। ਹਾਂਜੀ, ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ ਜੀ ਮੈਂ ਆਪਣੇ ਗੁਰਾਂ ਤੋਂ। ਆਪਣੇ ਗੁਰਾਂ ਤੋਂ, ਗੁਰਾਂ ਤੋਂ, ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ ਜੀ ਮੈਂ ਆਪਣੇ ਗੁਰਾਂ ਤੋਂ। ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ ਤੋਂ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜੇ 100 ਚੰਦਾ ਉਗਵਹਿ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹਾਂਜੀ, ਹਣਾ ਦੂਜੀ ਧਾਰਨਾ ਆਪਣੇ ਸੁਆਮੀ ਆਪਣੇ ਗੁਰੂਆਂ ਦੀ ਕੀ ਕਹਿੰਦੇ ਸੀ? ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ, ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ।
ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ, ਸੰਤ ਬਣਾ ਲੈ ਗਹਿਣਾ।
ਹਾਂਜੀ, ਸੰਤ ਬਣਾ ਲੈ ਗਹਿਣਾ, ਸੰਤ ਬਣਾ ਲੈ, ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ।
ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ, ਸੰਤ ਬਣਾ ਲੈ ਗਹਿਣਾ ਓਏ, ਬਣਾ ਲੈ ਗਹਿਣਾ ਓਏ ਮਨ।
ਇਹ ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ।
ਕੰਮ ਦਰਗਾਹ ਵਿੱਚ ਆ ਜਾਊਗਾ, ਕੰਮ ਦਰਗਾਹ ਵਿੱਚ ਆ ਜਾਊ, ਕੰਮ ਦਰਗਾਹ ਵਿੱਚ ਆ ਜਾਊਗਾ,
ਇਹ ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ।
ਕੰਮ ਦਰਗਾਹ ਵਿੱਚ ਆ ਜਾਊਗਾ, ਕੰਮ ਦਰਗਾਹ ਵਿੱਚ ਆ ਜਾਊ, ਕੰਮ ਦਰਗਾਹ ਵਿੱਚ ਆ ਜਾਊਗਾ।
ਸੰਤ ਬਣਾ ਲੈ ਗਹਿਣਾ ਓਏ ਮਨ ਕੰਮ ਦਰਗਾਹ ਵਿੱਚ, ਸੰਤ ਬਣਾ ਲੈ ਗਹਿਣਾ ਓਏ ਮਨ ਕੰਮ ਦਰਗਾਹ ਵਿੱਚ ਆ ਜੂਗਾ।
ਸੰਤ ਬਣਾ ਲੈ ਗਹਿਣਾ ਓਏ ਮਨ ਧਨ ਦਰਗਾਹ ਵਿੱਚ ਆ ਜਾਊ, ਸੰਤ ਬਣਾ ਲੈ ਗਹਿਣਾ ਓਏ ਮਨ, ਬਣਾ ਲੈ ਗਹਿਣਾ ਓਏ ਸੰਤ ਬਣਾ ਲੈ
ਹਾਂਜੀ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਟਾਣੀ, ਸੰਤ ਹਮਾਰਾ ਗਹਿਣਾ।
ਸਰਨਾ ਗਹਿਣਾ
ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਇਹੋ ਮਨ ਤੇਰਾ ਭਾਈ। ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ, ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਹ ਕਉ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ। ਧਰਮ ਰਾਇ ਅਬ ਕਹਾ ਕਰੈਗੋ, ਜੋ ਫਾਟਿਓ ਸਗਲੋ
ਲੇਖਾ।
ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ।
ਤੇ
ਆਪਣੇ ਸੁਆਮੀ ਜੀ ਦੇ ਪਾਸ ਇਹ ਗੁਰੂ ਜੀ, ਇਹ ਮਹਾਰਾਜ ਚੋਬਦਾਰਾਂ ਡੇਰਾ ਸਾਹਿਬ ਦੇ ਵਿੱਚ ਬੈਠੇ ਹੋਏ ਸੀ ਉਦਾਸ। ਸਵਾਮੀ ਜੀ ਤੱਕ ਕੇ ਕਹਿੰਦੇ, ਜਦੋਂ ਨਾਂ ਲੈਂਦੇ ਸੀ ਨਾ ਆਪਣੇ ਸਵਾਮੀ ਜੀ ਇਹਨਾਂ ਸੰਤਾਂ ਦਾ, ਬੜੇ ਪਿਆਰੇ ਲੱਗਦੇ ਸੀ। ਜਦੋਂ ਆਵਾਜ਼ ਮਾਰਨੀ ਨਾ, ਮੈਨੂੰ ਪਤਾ ਮੈਂ ਸੁਣਿਆ ਹੋਇਆ, ਏ ਹਰਦੇਵ, ਉੱਥੋਂ ਹੀ ਕਹਿਣਾ ਆਇਆ ਜੀ ਆਇਆ ਮਹਾਰਾਜ, ਬੋਲੇ ਬੋਲੇ ਭਾਜੜਾਂ ਪੈ ਜਾਂਦੇ ਵੀ ਮਹਾਰਾਜ ਨੇ ਸੱਦਿਆ ਮੈਨੂੰ, ਇੰਨਾ ਮਿੱਠਾ। ਮੈਨੂੰ ਕਹਿੰਦੇ ਗਿਆਨੀ ਸਾਹਿਬ, ਮੈਂ ਕਿਹਾ ਹਾਂਜੀ। ਉੱਧਰ ਮੋਹਾਲੀ ਕੰਨੀ ਤਾਂ ਇਹਨਾਂ ਸੰਤਾਂ ਨੂੰ ਪਾਤਸ਼ਾਹੀ ਗਿਣਦੇ ਨੇ। ਸੱਤ ਵਚਨ ਸੱਚੇ ਪਾਤਸ਼ਾਹ, ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੋਏ ਨਾ ਜੋਤਿਸ਼ ਉੱਥੇ ਜੋਤ ਸਮਾਏ ਨੇ ਕਿੱਥੇ, ਜਿੱਥੇ ਸੱਚੇ ਪਾਤਸ਼ਾਹ ਦਾ ਸਾਰਾ ਪਰਿਵਾਰ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਉਹਨਾਂ ਦਾ ਅੰਤਮ ਸੰਸਕਾਰ ਹੋਇਆ ਸੀ। ਉੱਥੇ ਇਹਨਾਂ ਮਹਾਰਾਜ ਨੇ ਜਾ ਕੇ ਆਪਣਾ ਤਨ ਤਿਆਗਿਆ। ਹੋਏ ਨਾ ਪਾਤਸ਼ਾਹੀਆਂ ਦੇ ਵਿੱਚੋਂ।
ਬੋਲੇ ਸੋ ਨਿਹਾਲ।
ਸਵਾਮੀ ਜੀ ਕਹਿੰਦੇ ਹਰਦੇਵ, ਉਹ ਤਾਂ ਐਂ ਬੋਲਦੇ ਸੀ ਕਿ ਵੱਡੇ ਸੀ ਨਾ ਗੁਰੂ ਮਹਾਰਾਜ ਆਪਣੇ, ਕੁਛ ਵੀ ਕਹਿ ਸਕਦੇ ਸੀ। ਕਹਿੰਦੇ ਜੀ ਹਾਂ ਹਾਂ ਜੀ ਮਹਾਰਾਜ। ਉਹ ਸ਼ਬਦ ਕਹਿੰਦੇ ਕਿਵੇਂ ਲਾਏ ਸੀ ਕਿ ਮੈਨੂੰ ਵੀ ਸੁਣਾ ਦੇ। ਆਖੇ ਕਿਹੜੇ ਜੀ? ਉਹ ਜਿਹੜੇ ਸੰਸਕਾਰ ਕਰਕੇ ਆਏ ਸੀ ਉਧਰ, ਕਿੱਥੇ? ਸੰਤ ਬਾਬਾ ਕਿਰਪਾ ਸਿੰਘ ਜੀ ਦੀ ਅੰਤਮ ਯਾਤਰਾ ਦੇ ਸਮੇਂ। ਅੱਛਾ ਅੱਛਾ, ਉਹ ਸ਼ਬਦ। ਹਾਂ ਸੰਗਤੇ, ਮੈਂ 10-12 ਸਾਲ ਦਾ ਹੋਣਾ, ਮੇਰੀ 60ਵੇਂ ਸਾਲ ਤੇ ਉਮਰ ਆਉਣ ਵਾਲੀ ਹੈ, 4/4/66 ਦਾ ਜਨਮ ਹੈ ਮੇਰਾ। ਇਹ ਬਾਬਾ ਜੀ ਨੇ, ਗੁਰਤੇਜ ਸਿੰਘ ਜੀ ਨੇ ਵੀ ਮੇਰੇ ਨਾਲ ਬਹੁਤ ਸੇਵਾ ਕਰਵਾਈ ਹੈ ਸੰਤਾਂ ਦੀ, ਸਵਾਮੀ ਜੀ ਦੀ। ਇਹਨਾਂ ਨੇ ਛੋਟੀ ਜਿਹੀ ਗੱਲ ਨਹੀਂ ਹੈ, ਬਹੁਤ ਵੱਡੀ ਹਸਤੀ ਹੈ। ਇਹ ਆਪਣੇ ਜਿਹੜੇ ਹੁਣ ਸੈਕਟਰੀਏਟ ਨਾ ਦੇਖੋ ਸਟੇਜ ਸੰਭਾਲਦੇ ਨੇ, ਕਿੱਡਾ ਇਹਨਾਂ ਦਾ ਦਿਮਾਗ ਹੈ। ਇਹ ਗੁਰੂ ਜੀ ਨੇ ਇਸ਼ਾਰਾ ਕਰਕੇ ਸਾਡਾ ਜੱਥਾ ਬਣਾਤਾ ਸੀ ਵੀ ਕੀਰਤਨ ਕਰਿਆ ਕਰੋ, ਕਲਯੁਗ ਦੇ ਵਿੱਚ ਪ੍ਰਧਾਨ ਹੈ। ਇਉਂ ਕਹਿੰਦੇ ਸੰਤ ਕਹਿੰਦੇ ਸੁਣਾਓ ਫਿਰ ਦੋ ਧਾਰ ਸੰਗਤੇ, ਉਹ ਮੈਂ ਸੁਣਾ ਕੇ ਬਸ ਆਪਣੇ ਵੱਲੋਂ ਮੈਂ ਛੁੱਟੀ ਲਵਾਂਗਾ। ਪਰ ਮੈਂ ਕਹਿੰਦਾ ਕਿ ਤੁਸੀਂ ਅੰਤਰਮੁਖ ਬਿਰਤੀ ਕਰਕੇ ਜਰਾ ਕੁ ਗੁਰ ਕੀ ਮੂਰਤ ਮਨ ਮੇ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਫਿਰ ਕਹਿੰਦੇ ਗੁਰ ਕੀ ਮੂਰਤ ਹਿਰਦੇ ਬਸਾਏ, ਜੋ ਇੱਛੇ ਸੋਈ ਫਲ ਪਾਏ। ਇਹ ਜਿੰਨੀਆਂ ਦਾਤਾਂ, ਜਿੰਨੀਆਂ ਜੋ ਵੀ ਲੈਣਾ ਸੀ ਆਪਣੇ ਇਹਨਾਂ ਸੰਤਾਂ ਨੇ ਸਵਾਮੀ ਜੀ ਤੋਂ ਪਿਆਰ ਪਾ ਕੇ ਲਈਆਂ ਨੇ, ਬਹੁਤ ਪਿਆਰ ਦੇ ਨਾਲ ਅਸੀਂ ਸੁਣਦੇ ਰਹਿੰਦੇ ਸੀ। ਕਹਿੰਦੇ ਫਿਰ ਸੁਣਾਓ ਜੀ, ਫਿਰ ਲਓ ਜੀ, ਕਹਿੰਦੇ ਲਾ ਦੇਣਾ। ਸਾਰੀਆਂ ਸੰਗਤਾਂ ਜਿੰਨੀਆਂ ਸੰਤਾਂ ਦੇ ਨਾਲ ਆਉਂਦੀਆਂ ਉਸ ਸਮੇਂ ਸੰਗਤੇ, ਵਾਹ ਵਾਹ ਵਾਹ, ਦਰਗਾਹ ਦੇ ਵਿੱਚ ਬਾਜੇ ਵੱਜ ਜਾਂਦੇ ਸੀ, ਰਣ ਸਿੰਘੇ ਵਜਾਉਂਦੇ ਆਉਣਾ ਉੱਥੋਂ ਪਿੰਡ ਤੋਂ ਤੁਰ ਕੇ ਨੰਗੇ ਪੈਰੀ ਆਪਣੇ ਸੰਤਾਂ ਨੇ, ਇਹਨਾਂ ਮੁਨੀ ਜੀ ਨੇ ਆਪਣੇ ਵੱਡੇ ਮਹਾਰਾਜ ਸਵਾਮੀ ਜੀ ਦੇ ਦਰਸ਼ਨਾਂ ਵਾਸਤੇ ਆਉਂਦੇ ਸੀ ਜਦੋਂ ਸੰਤ ਸਵਾਮੀ ਨਮੋਨਾਥ ਜੀ ਮਹਾਰਾਜ ਵਾਸਤੇ। ਇਹ ਜੇ ਆਪਾਂ ਟਾਈਮ ਲਾਈਏ ਬਹੁਤ ਜਨਮੇ ਲੱਗ ਜਾਣਗੇ, ਇਹਨਾਂ ਦੀ ਸਿਫਤ ਨਹੀਂ ਮੁੱਕਣੀ ਸੰਗਤੇ। ਤੇ ਫਿਰ ਚਲੋ ਕਹਿੰਦੇ ਦੋ ਧਾਰਨਾ ਉਹੀ ਸੁਣਾ ਦਿਓ ਜਿਹੜੀਆਂ ਅੰਤਿਮ ਸਮੇਂ ਲਾਈਆਂ ਸੀ। ਤੇ ਮੈਨੂੰ ਕਹਿੰਦੇ ਤੇ ਵੀ ਬਹੁਤ ਸੋਹਣਾ ਕੀਰਤਨ ਕਰਦੇ ਜਾਂਦੇ ਸੀਗੇ ਜੀ ਸੰਤ। ਅੱਛਾ, ਕਹਿੰਦੇ ਲਾ ਦੇਣ ਵਾਲਾ ਸੰਗਤ ਤੇ ਕਹਿੰਦੇ ਬੈਠੋ ਇੱਕ ਮਨ ਚਿੱਤ ਹੋ ਕੇ। ਉਹ ਉਸ ਸਮੇਂ ਦਾ ਇਹ ਸ਼ਬਦ ਹੈ ਜਿਸ ਸਮੇਂ ਸੰਤ ਬਾਬਾ ਕਿਰਪਾ ਸਿੰਘ ਜੀ ਨੂੰ ਸੰਸਕਾਰ ਕਰਨ ਵਾਸਤੇ ਲੈ ਜਾ ਰਹੇ ਸੀ ਰੋਹੀਸਰ ਵਿਖੇ, ਆਪਣੇ ਉੱਥੋਂ ਸ਼ੁਰੂ ਕੀਤਾ ਅਰਦਾਸ ਕਰਕੇ ਆਪਣੇ ਗੇਟ ਤੋਂ ਉੱਥੇ ਸੱਚੇ ਪਾਤਸ਼ਾਹ ਦੇ ਚਰਨ ਜਿੱਥੇ ਪੈਂਦੇ ਚੋਬਦਾਰਾਂ ਵਿਖੇ ਡਿਉੜੀ ਤੋਂ ਉੱਥੋਂ ਸ਼ੁਰੂ ਕਰਿਆ। ਕੀ ਕਰਿਆ ਉਹਨਾਂ ਨੇ? ਸਾਰਿਆਂ ਨੇ ਬੋਲਣਾ, ਬਸ ਦੋ ਸ਼ਬਦ ਨੇ ਇਹ, ਪਹਿਲਾਂ ਜਾਂਦੇ ਹੋਏ ਲਾ ਲਓ, ਫਿਰ ਮੁੜਦੇ ਹੋਏ ਲਾ ਲੈਣਾ। ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ। ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ।
ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ। ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ। ਕਰਕੇ ਮਨੋਰਥ ਪੂਰੇ
ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ, ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ।
ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ। ਕਰਕੇ ਮਨੋਰਥ ਪੂਰੇ ਮੇਰਾ ਸਤਿਗੁਰ ਆਪਣੇ ਘਰ ਚੱਲਿਆ। ਕਰਕੇ ਮਨੋਰਥ ਪੂਰੇ ਮੇਰਾ।
ਇਹ ਸ਼ਬਦ ਉਹਨਾਂ ਨੇ ਪਿਆਰ ਦੇ ਨਾਲ ਪੜ੍ਹਿਆ। ਔਰ ਸੰਗਤੇ ਥੋੜਾ ਥੋੜਾ ਮੀਂਹ ਪੈਂਦਾ ਸੀ, ਝੜੀ ਲੱਗੀ ਹੋਈ ਸੀ, ਝਿਮ ਝਿਮ ਬਰਸੈ ਅੰਮ੍ਰਿਤ ਧਾਰਾ। ਉਸ ਸਮੇਂ ਸੰਤਾਂ ਦੇ ਫੁਲਕਾਰੀ ਪਾਈ ਹੋਈ ਸੀ। ਮੇਰੀਆਂ ਅੱਖਾਂ, ਮੈਂ ਕਿਵੇਂ ਦੱਸਾਂ ਤੁਹਾਨੂੰ ਸੰਗਤੇ, ਉਹ ਤਾਂ ਬਹੁਤ ਆਕਾਸ਼ਾਂ ਬਕੁੰਠਾਂ ਵਿੱਚੋਂ ਆਏ ਹੋਏ ਸੀਗੇ ਔਰ ਇੰਨੀਆਂ ਬੋਰੀਆਂ ਭਰੀਆਂ ਪਈਆਂ ਰੰਗ ਬਰੰਗੀਆਂ, ਕਾਹਦੀਆਂ? ਪੈਸਿਆਂ ਦੀਆਂ, ਵੀ ਭਗਵਾਨ ਕੱਢਣਾ ਖਿੱਲਾਂ ਪੈਸੇ ਅਸੀਂ ਚੁਗਦੇ ਗਏ ਹਾਂ। ਰੋਹੀਸਰ 2 ਕਿਲੋਮੀਟਰ ਆ, ਉੱਥੋਂ ਸਿਰੇ ਤੱਕ ਮਾਇਆ ਨਹੀਂ ਮੁੱਕਣ ਦਿੱਤੀ ਇਹਨਾਂ ਸੰਤਾਂ ਨੇ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਨਵੀਂ ਤੋਂ ਨਵੀਂ ਮੁੱਠੀ ਫੜ ਵੀ ਫੜ ਵੀ ਮੇਰੇ ਗੁਰੂ ਜੀ ਦਾ, ਮੇਰੇ ਗੁਰੂ ਜੀ ਦਾ ਭਗਵਾਨ ਹੈ।
ਬਹੁਤ ਬੈਰਾਗ ਨਾਲ ਗਏ ਔਰ ਫਿਰ ਉੱਥੇ ਸੰਸਕਾਰ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ, ਕੀਰਤਨ ਸੋਹਿਲੇ ਦਾ ਪਾਠ ਕੀਤਾ, ਅਰਦਾਸ ਕੀਤੀ ਤੇ ਫਿਰ ਹੁਣ ਚਾਲੇ ਪਾ ਦਿੱਤੇ। ਆਉਂਦੇ ਹੋਇਆਂ ਫਿਰ ਇਹ ਸ਼ਬਦ ਪੜ੍ਹਿਆ ਉਹਨਾਂ ਨੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ,
ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ।
ਹਾਂਜੀ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ,
ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਮਨੋਰਥ ਪੂਰੇ ਭਾਗਾਂ, ਪੂਰੇ ਭਾਗਾਂ ਵਾਲਿਆਂ।
ਇਉਂ ਸੰਗਤੇ ਸਵਾਮੀ ਜੀ ਤਾਂ ਬਹੁਤ ਪਿਆਰ ਨਾਲ ਉਹਨਾਂ ਨੂੰ ਬਿਠਾਉਂਦੇ, ਅੰਨ ਪਾਣੀ ਛਕਾਉਂਦੇ। ਜਿਹੜੀ ਖਾਸ ਗੱਲ ਸੀਗੀ, ਕਹਿੰਦੇ ਸੰਤ ਜੀ ਤੁਹਾਡੇ ਤੋਂ ਬਿਨਾਂ ਕੋਈ ਸਾਨੂੰ ਰੂਹ ਦੀ ਖੁਰਾਕ ਦਿੰਦਾ ਨਹੀਂ, ਆਹ ਜਿਸਮ ਦੀ ਖੁਰਾਕ ਤਾਂ ਬਥੇਰੀ ਮਿਲੀ ਜਾਂਦੀ ਹੈ, ਪਰ ਆਹ ਜਿਹੜਾ ਤੁਸੀਂ ਸੁਣਾਉਣਾ ਆਪਣੇ ਮੁਖਾਰਵਿੰਦ ਤੋਂ ਇਹ ਨਹੀਂ ਮਿਲਦਾ। ਇਸੇ ਕਰਕੇ ਸੰਗਤੇ ਸਵਾਮੀ ਜੀ ਦੀ ਮਹਿਮਾ ਇਉਂ ਗਾਉਂਦਿਆਂ ਗਾਉਂਦਿਆਂ ਦਰਸ਼ਨ ਕਰਕੇ ਵਾਪਸ ਆ ਜਾਂਦੇ। ਆਓ ਇਸ ਧਾਰਨਾ ਪੜ੍ਹੀਏ ਤੇ ਸਮਾਪਤ ਕਰੀਏ ਜੀ। ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ, ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ,
ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ, ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ, ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਮਨ ਸੰਤ।
ਇਹ ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ,
ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ, ਉਹ ਕੰਮ ਦਰਗਾਹ ਵਿੱਚ ਆ ਜੂਗਾ, ਦਰਗਾਹ ਵਿੱਚ ਆ ਜੂਗਾ।
ਇਹ ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ।
ਉਹ ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ।
ਸੰਤ ਬਣਾ ਲੈ ਗਹਿਣਾ ਓਏ ਮਨ ਕੰਮ ਦਰਗਾਹ ਵਿੱਚ, ਸੰਤ ਬਣਾ ਲੈ ਗਹਿਣਾ ਓਏ ਮਨ ਕੰਮ ਦਰਗਾਹ ਵਿੱਚ ਆ ਜੂਗਾ।
ਸੰਤ ਬਣਾ ਲੈ ਗਹਿਣਾ ਓਏ ਤੇਰੇ ਕੰਮ ਦਰਗਾਹ ਵਿੱਚ ਆ ਜੂਗਾ। ਸੰਤ ਬਣਾ ਲੈ ਗਹਿਣਾ ਓਏ ਤੇਰੇ ਸੰਤ ਬਣਾ ਲੈ ਗਹਿਣਾ ਓਏ ਤੇਰੇ, ਸੰਤ ਬਣਾ ਲੈ ਗਹਿਣਾ ਓਏ।
ਹਾਂਜੀ, ਸੰਤ ਸਰਨ ਜੋ ਜਨ ਪਰੈ ਸੋ ਜਨ ਉਦਰਨ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸੰਤ ਬਾਬਾ ਜਗਨਨਾਥ ਜੀ ਡੇਰਾ ਰਾਏਪੁਰ ਚੋਪਦਰਾ। ਸੋ।